ਅੰਦੋਲਨਕਾਰੀਆਂ ਦੇ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਕਿ ਅੱਜ ਦੇ ਦਿਨ WTO ਦਾ ਪੁਤਲਾ ਫੂਕਿਆ ਜਾਣਾ, ਕਿਉਂਕਿ ਮੰਗ ਹੈ ਕਿ ਖੇਤੀਬਾੜੀ ਸੈਕਟਰ ਨੂੰ WTO ਦੀਆਂ ਗਾਈਡਲਾਈਨਸ ਤੋਂ ਬਾਹਰ ਕੀਤਾ ਜਾਵੇ, ਉਸ ਸਮਝੌਤੇ ਤੋਂ ਬਾਹਰ ਕਰ ਲਿਆ ਜਾਵੇ। ਤਾਂ ਇਸ ਵੇਲੇ ਪੁਤਲਾ ਜਿਹੜਾ ਹੈ ਸ਼ੰਭੂ ਬਾਰਡਰ ਤੇ ਬਣਾਇਆ ਗਿਆ, ਇੱਕ ਵੱਡੇ ਕੱਦ ਦਾ ਪੁਤਲਾ ਜਿਸ ਨੂੰ ਅੱਗ ਲਗਾ ਦਿੱਤੀ ਗਈ ਹੈ। ਔਰ ਕਿਉਂਕਿ ਇਹ ਮੰਗ ਹੈ, ਦੇਖੋ ਕਿ ਇਸ ਨੂੰ ਪੁਤਲੇ ਨੂੰ ਅੱਗ ਜ਼ਰੂਰ ਲਗਾ ਦਿੱਤੀ ਗਈ ਹੈ, ਇਸ ਦੇ ਵਿੱਚ ਪਟਾਕੇ ਪਾਏ ਗਏ ਨੇ। ਔਰ ਕਿਉਂਕਿ ਡਿਮਾਂਡ ਸੀ ਕਿ WTO ਜਿਹੜਾ ਹੈ ਉਹ ਸਬਸਿਡੀਜ਼ ਦੇ ਵਿੱਚ ਅੜਿੱਕਾ ਬਣਦਾ, ਉਸ ਦੀਆਂ ਗਾਈਡਲਾਈਨਸ MSP ਦੇਣ ਤੋਂ ਰੋਕਦੀਆਂ, ਇਸ ਕਰਕੇ ਸਿੱਧੀ ਮੰਗ ਰੱਖ ਦਿੱਤੀ ਕਿ ਖੇਤੀ ਸੈਕਟਰ ਨੂੰ WTO ਤੋਂ ਬਾਹਰ ਹੀ ਕਰ ਦਿੱਤਾ ਜਾਵੇ। ਔਰ ਇਸ ਪ੍ਰੋਟੈਸਟ ਦੇ ਵਿੱਚ, ਸਿੰਬੋਲਿਕ ਪ੍ਰੋਟੈਸਟ ਦੇ ਅੰਦਰ ਇਹ ਕਰ ਦਿੱਤਾ ਗਿਆ ਕਿ ਅੱਜ ਪੁਤਲੇ ਫੂਕੇ ਗਏ। ਚੱਲ ਰਹੇ ਅੰਦੋਲਨ ਦੇ ਵਿੱਚ ਵੀ ਜਿਹੜੇ ਨੇ ਉਹ ਪੁਤਲੇ ਫੂਕੇ ਗਏ ਆ। ਖਨੌਰੀ ਬਾਰਡਰ ਤੇ ਔਰ ਸ਼ੰਭੂ ਬਾਰਡਰ ਤੇ ਜਿਹੜੇ ਨੇ ਉਹ ਪੁਤਲਿਆਂ ਨੂੰ ਅੱਗ ਲਾ ਦਿੱਤੀ ਗਈ ਹੈ। ਔਰ ਸਾਡੇ ਨਾਲ ਇਸ ਘੋਲ ਦੇ ਆਗੂ ਵੀ ਹੈਗੇ ਨੇ। ਕੀ ਸੁਨੇਹਾ ਦੇਵੇਗਾ ਜੀ ਇਹ ਪੁਤਲਾ? ਪੁਤਲਾ ਕੀ ਸੁਨੇਹਾ ਦੇਵੇਗਾ?
ਪੁਤਲਾ ਸੁਨੇਹਾ ਤਾਂ ਇਹੀ ਹੈ, ਜਿਹੜਾ ਕਾਰਪੋਰੇਟ ਪਰਿਵਾਰਾਂ WTO ਦੀ ਨੀਤੀ ਤਹਿਤ ਨੂੰ ਬਰਬਾਦ ਕਰਨ ਦੀ ਨੀਤੀ ਤੇ ਸੈਮੀਨਾਰ ਦੁਬਈ 'ਚ ਕਰਿਆ ਜਾ ਰਿਹਾ। ਅਸੀਂ ਕਹਿੰਦੇ ਹਾਂ ਵੀ ਉਹ ਕਿਸਾਨ ਤੇ ਗਰੀਬ ਮਜ਼ਦੂਰਾਂ ਦਾ ਬਿਲਕੁਲ ਗਲਤ ਹੈ, ਉਹ ਨਹੀਂ ਹੋਣਾ ਚਾਹੀਦਾ। ਜਿਹੜਾ ਉਹ ਅੱਜ ਸਾਡੇ ਲਈ ਸਬਸਿਡੀਆਂ ਖਤਮ ਕਰਨ ਦਾ ਫੈਸਲਾ ਲੈਣਾ ਚਾਹੁੰਦੇ ਆ, ਜਦ ਕਿ ਸਾਨੂੰ ਮਾਤਰ ਸਬਸਿਡੀਆਂ ਦੇ ਰਹੇ ਆ। ਉਹ WTO ਦਾ ਹੈਗਾ, ਇਹ ਸਰਕਾਰ ਜਿਹੜੀ ਸੈਂਟਰ ਸਰਕਾਰ ਹੈ, ਉਹ ਹੌਸਲਾ ਕਰਕੇ ਇਹ ਚੀਜ਼ ਨੂੰ ਖਤਮ ਕਰਕੇ ਵੀ ਅਸੀਂ ਉਹਦੇ ਨਹੀਂ ਖੜਦੇ, ਵੀ ਸਾਡਾ ਜਿੱਦਾਂ ਮੁੱਦੇ ਦੇ ਉੱਤੇ ਵਾਜਪਾਈ ਜੀ ਨੇ ਕਿਹਾ ਸੀਗਾ ਵੀ ਅਸੀਂ ਆਪਣਾ ਕੰਮ ਚੱਲਾਂਗੇ, ਉੱਦਾਂ
ਤੇ ਕਿਸਾਨੀ ਸੰਘਰਸ਼ ਦਾ ਦਰਜਾ
ਇਹ ਦੇਸ਼ ਭਰ ਦੇ ਵਿੱਚ ਕਾਲ,
ਹਾਂ, ਇਹ ਦੇਸ਼ ਭਰ ਚ ਕਾਲ।
ਤਾਂ ਦੇਸ਼ ਭਰ ਦੇ ਵਿੱਚ ਇਹ ਕਾਲ ਦਿੱਤੀ ਗਈ ਸੀ ਔਰ ਕਿਹਾ ਗਿਆ ਸੀ ਕਿ ਜਿੱਥੇ ਜਿੱਥੇ ਵੀ ਕਿਸਾਨ ਬੈਠਾ ਹੈ ਉੱਥੇ ਉੱਥੇ ਇਹ ਪੁਤਲੇ ਜਿਹੜੇ ਆ ਉਹ ਫੂਕੇ ਜਾਣ। ਤਾਂ ਤਸਵੀਰਾਂ ਅਸੀਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ ਇਸ ਵੇਲੇ ਕਿ ਇੱਥੇ ਜਿਹੜਾ ਉਹ ਪੁਤਲਾ ਉਸ ਨੂੰ ਫੂਕ ਦਿੱਤਾ ਗਿਆ ਔਰ ਇਹ ਸਿੰਬੋਲਿਕ ਤੌਰ ਤੇ ਪ੍ਰੋਟੈਸਟ ਹੈ, ਪ੍ਰੋਟੈਸਟ ਹੈ। ਅੱਗੋਂ ਅੱਗੋਂ ਤਸਵੀਰਾਂ ਦਿਖਾਓ, ਇੱਕ ਵਾਰ ਅੱਗੋਂ ਤਸਵੀਰਾਂ ਦਿਖਾ ਦਿਓ ਕਿ ਇਹ ਵਿਰੋਧ ਦੇ ਵਜੋਂ ਹੈ, ਇਹ ਵਿਰੋਧ ਦੇ ਵਜੋਂ ਹੈ, ਸਿੰਬੋਲਿਕ ਪ੍ਰੋਟੈਸਟ ਦੇ ਤੌਰ ਤੇ ਹੈ ਕਿ ਤਾਂ ਜੇ ਇੱਥੋਂ ਤੁਹਾਨੂੰ ਅਸੀਂ ਇਧਰੋਂ ਦੀ ਤਸਵੀਰ ਦਿਖਾਈਏ ਕਿ ਉਹ ਬਾਰਡਰ ਤੋਂ ਕਿੰਨੀ ਕੁ ਦੂਰ ਹੈ। ਇੱਧਰਲੀ ਤਸਵੀਰ ਜੇਕਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ, ਇਧਰੋਂ ਦਿਖਾਓ ਕਿ ਸਾਹਮਣੇ ਬਿਲਕੁਲ 50 ਮੀਟਰ ਦੀ ਦੂਰੀ ਤੇ ਬੈਰੀਕੇਟਿੰਗ ਕੀਤੀ ਹੋਈ ਹੈ, ਜਿੱਥੇ ਲਗਾਤਾਰ ਇਸ ਤੋਂ ਪਹਿਲਾਂ 3 ਦਿਨ ਜਿਹੜੀ ਹੈ ਝੜਪ ਹੁੰਦੀ ਹੈ, 13 ਤੇ 14 ਨੂੰ, ਔਰ ਉਸ ਤੋਂ ਬਾਅਦ 21 ਨੂੰ ਜਿਹੜੀ ਹੈ ਉਹ ਝੜਪ ਹੁੰਦੀ ਹੈ।
ਔਰ ਬਿਲਕੁਲ ਅੱਗੇ ਲਿਆ ਕੇ ਇਸ ਪੁਤਲੇ ਨੂੰ ਫੂਕਿਆ ਗਿਆ। ਔਰ ਸੁਨੇਹਾ ਸਰਵਣ ਸਿੰਘ ਪੰਧੇਰ ਹੋਰਾਂ ਨੇ ਵੀ ਇਹ ਜਿਹੜਾ ਸੁਨੇਹਾ ਦਿੱਤਾ ਕਿ WTO ਕਿਵੇਂ ਨੁਕਸਾਨ ਕਰਦਾ। ਆਪਣੀ ਸਪੀਚ ਦੇ ਅੰਦਰ ਵੀ ਉਹਨਾਂ ਦੇ ਵੱਲੋਂ ਇਹ ਗੱਲ ਬੜੀ ਡਿਟੇਲ ਦੇ ਵਿੱਚ ਦੱਸੀ ਗਈ ਹੈ ਕਿ MSP ਦੇਣ ਤੋਂ ਇਹ ਜਿਹੜੀਆਂ ਹਦਾਇਤਾਂ ਨੇ ਉਹ ਕਿਵੇਂ ਰੋਕਦੀਆਂ, ਕਿਸਾਨ ਦਾ ਉਹਦੇ ਵਿੱਚ ਕਿੰਨਾ ਨੁਕਸਾਨ ਹੈ। ਅਬੂ ਧਾਬੀ ਦੇ ਵਿੱਚ ਹੋ ਰਹੇ ਸੈਮੀਨਾਰ ਦਾ ਵੀ ਉਹਨਾਂ ਨੇ ਦੱਸਿਆ ਕਿ ਵਿਰੋਧ ਹੋ ਰਿਹਾ ਔਰ ਕਿਉਂਕਿ ਇਹ ਵਰਲਡ ਟ੍ਰੇਡ ਜਿਹੜਾ ਆਰਗੇਨਾਈਜੇਸ਼ਨ ਹੈ, ਤਾਂ ਉਹ ਦੱਸ ਰਹੇ ਨੇ ਕਿ ਬਾਹਰਲੇ ਦੇਸ਼ਾਂ ਦੀ ਜੋ ਖੇਤੀ ਹੈ ਉਹ ਕਿਸ ਢੰਗ ਦੀ ਹੈ ਔਰ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਖੇਤੀ ਕਿਸ ਢੰਗ ਦੀ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ WTO ਦਾ ਖਾਸ ਤੌਰ ਤੇ ਵਿਰੋਧ ਹੋ ਰਿਹਾ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਿਹੜੀ ਹੈ ਉਸ ਦਾ ਇਹ ਵਿਰੋਧ ਹੋ ਰਿਹਾ ਇਹ ਦੇਸ਼ ਭਰ ਦੇ ਅੰਦਰ ਕਿ ਇਸ ਨੂੰ ਖੇਤੀ ਸੈਕਟਰ ਨੂੰ ਇਹ ਤਾਂ ਹਦਾਇਤਾਂ ਤੋਂ ਜਾਂ ਇਹਨਾਂ ਗਾਈਡਲਾਈਨਸ ਤੋਂ ਬਾਹਰ ਕਰ ਦਿੱਤਾ ਜਾਵੇ, ਤਾਂ ਕਿਤੇ ਜਾ ਕੇ ਜਿਹੜੀ MSP ਵਾਲੀ ਮੰਗ ਹੈ ਉਹ ਪੂਰੀ ਹੋਣੀ ਆ, ਤਾਂ ਹੀ ਜਿਹੜੀ ਹੈ ਉਹ ਵੱਖ-ਵੱਖ ਸਬਸਿਡੀਜ਼ ਜਿਹੜੀਆਂ ਨੇ ਉਹਨਾਂ ਦੇ ਵਿੱਚ ਕੋਈ ਅਟਕਲ ਨਹੀਂ ਬਣੇਗੀ, ਉਹਨਾਂ ਦੇ ਵਿੱਚ ਕੋਈ ਅੜਿੱਕਾ ਨਹੀਂ ਬਣੇਗਾ। ਤਾਂ ਅੱਜ ਇਹ ਕਾਲ ਦਿੱਤੀ ਗਈ ਸੀ ਕਿਉਂਕਿ 29 ਤਰੀਕ ਤੱਕ ਦੇ ਪ੍ਰੋਗਰਾਮ ਨੇ, ਇਸ ਤੋਂ ਅੱਗੇ ਜਿਹੜੀਆਂ ਆਉਣ ਵਾਲੇ ਦਿਨ ਨੇ ਉਹਨਾਂ ਦੇ ਵਿੱਚ ਦੇਸ਼ ਭਰ ਦੀਆਂ ਜਿਹੜੀਆਂ ਕਿਸਾਨ ਜਿਹੜੀਆਂ ਜਥੇਬੰਦੀਆਂ ਹੈਗੀਆਂ ਉਹ ਪਹਿਲਾਂ ਆਪਣੇ ਪੱਧਰ ਤੇ ਮੀਟਿੰਗਾਂ ਕਰਨਗੀਆਂ, ਫਿਰ 29 ਤਰੀਕ ਨੂੰ ਅਗਲਾ ਜਿਹੜਾ ਉਹ ਪ੍ਰੋਗਰਾਮ ਐਲਾਨ ਦਿੱਤਾ ਜਾਏਗਾ। ਤਾਂ ਫਿਲਹਾਲ ਤੁਸੀਂ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਦੇਖੋ। ਤਾਂ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ 3:30 ਵਜੇ ਦਾ ਟਾਈਮ ਸੀ ਕਿ ਇਸ ਪੁਤਲੇ ਨੂੰ ਫੂਕ ਦਿੱਤਾ ਜਾਏਗਾ ਔਰ ਇਹ ਜਿਹੜੀ ਕਾਲ ਸੀ ਇਸ ਨੂੰ ਪੂਰਿਆਂ ਕੀਤਾ ਗਿਆ। ਦੇਸ਼ ਭਰ ਦੇ ਵਿੱਚ ਸਾਰਾ ਕੁਝ ਹੋਇਆ ਔਰ ਸਿੱਧੇ ਤੌਰ ਤੇ ਇਹ ਕੇਂਦਰ ਦੀ ਸਰਕਾਰ ਨੂੰ ਸੁਨੇਹਾ ਲਾਉਣ ਦੀ ਕੋਸ਼ਿਸ਼ ਹੈ ਕਿ ਸਾਨੂੰ WTO ਦੀਆਂ ਗਾਈਡਲਾਈਨਸ ਜਿਹੜੀਆਂ ਨੇ ਉਹ ਮਨਜ਼ੂਰ ਨਹੀਂ ਔਰ ਤੁਹਾਡਾ WTO ਨਾਲ ਕੀਤਾ ਹੋਇਆ ਸਮਝੌਤਾ ਮਨਜ਼ੂਰ ਨਹੀਂ, ਤਾਂ ਇਸ ਨੂੰ ਖੇਤੀ ਸੈਕਟਰ ਨੂੰ ਇਸ ਤੋਂ ਬਾਹਰ ਕਰ ਦਿੱਤਾ ਜਾਵੇ। ਫਿਲਹਾਲ ਅੰਦੋਲਨ ਚੱਲ ਰਿਹਾ, ਗੱਲਬਾਤ ਜਿਹੜੀ ਹੈ ਉਹ ਡੈਡਲੌਕ ਤੇ ਹੈ ਕਿਉਂਕਿ ਗੱਲਬਾਤ ਰੁਕੀ ਹੋਈ ਹੈ। ਅੱਗੇ ਕੀ ਪ੍ਰੋਗਰਾਮ ਆਉਂਦੇ ਨੇ ਔਰ ਕਿਸ ਤਰ੍ਹਾਂ ਦੇ ਨਾਲ ਅੰਦੋਲਨ ਜਿਹੜਾ ਆਪਣੀ ਰੂਪਰੇਖਾ ਲੈਂਦਾ, ਇਹ ਦੇਖਣਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਗੁਰਦੇਵ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ ਸ਼ੰਭੂ।